ਅਫਸੋਸ ਕਿ ਜਿਹੜੀ ਪੰਜਾ ਤੇ ਝਾੜੂ ਪਾਰਟੀ ਦੋਵੇਂ ਭੰਡੀ ਪ੍ਰਚਾਰਕਾਂ ਨੇ ਜਿੱਥੇ ਝੂਠਾ ਗੰਦਾ ਪ੍ਰਚਾਰ ਪਾਰਟੀ ਦੇ ਖਿਲਾਫ ਕੀਤਾ ਤੇ ਦੂਜੇ ਪਾਸੇ ਲਾਰੇ ਲਾਏ। ਅੱਜ ਤੁਸੀਂ ਸਾਰੇ ਜਾਣਦੇ ਹੋ ਕਿੱਥੇ ਘਰ ਘਰ ਨੌਕਰੀ ਮਿਲੀ ਹੈ, ਕਿਹਦਾ ਕਰਜ਼ਾ ਮਾਫ ਹੋਇਆ। ਆਟੇ ਦਾਲ ਦੇ ਨਾਲ ਤਾਂ ਕਹਿੰਦੇ ਸੀ ਘਿਓ, ਖੰਡ, ਸ਼ੱਕਰ ਤੇ ਚਾਹ ਪੱਤੀ ਵੀ ਦਵਾਂਗੇ, ਦੇਣਾ ਤਾਂ ਕੀ ਸੀ, ਦਿੱਤੇ ਹੋਏ ਕਾਰਡ ਕੱਟਤੇ, ਕਣਕ ਅੱਧੀ ਕਰ ਛੱਡੀ। ਤੇ ਫਿਰ ਝਾੜੂ ਨੇ ਤਾਂ ਜਮਾਂ ਹੀ ਝਾੜੂ ਮਾਰ ਕੇ ਬਾਕੀ ਕਾਰਡ ਵੀ ਉਡਾਤੇ ਤੇ 5 ਕਿਲੋ ਆਟਾ ਬਣਾਤਾ। 5 ਕਿਲੋ ਆਟੇ ਦੇ ਨਾਲ ਕਿੰਨਾ ਕੁ ਮਹੀਨਾ ਸਰ ਜਾਂਦਾ? ਸੋ ਗਰੀਬਾਂ ਨੇ ਦੱਸਣਾ ਕਿ ਜੀ ਜਿਹੜੇ ਆਟਾ ਸਾਨੂੰ ਕਣਕ ਦਿੰਦੇ ਸੀ, ਮਹੀਨੇ 'ਚ 30 ਦਿਨ ਰੋਟੀ ਪੱਕ ਜਾਏ, ਉਹ ਚੰਗੇ ਸੀ ਕਿ ਜਿਨ੍ਹਾਂ ਨੇ ਸਾਰਾ ਸਾਡੇ ਕਾਰਡ ਤੱਕ ਕੱਟਤੇ, 5 ਕਿਲੋ ਆਟਾ 'ਚ ਲਾ ਛੱਡਿਆ ਸਾਨੂੰ, ਜਿਨ੍ਹਾਂ ਨੇ ਸਾਡੇ ਸ਼ਗਨ ਦੇ ਚੈੱਕ ਵੀ ਕੱਟਤੇ, ਬੱਚਿਆਂ ਦੀ ਸਾਈਕਲਾਂ ਵੀ ਬੰਦ ਕਰਤੀਆਂ, ਇਹਨਾਂ ਦੇ ਵਜ਼ੀਫੇ ਵੀ ਬੰਦ ਕਰਤੇ, ਮਕਾਨਾਂ ਦੇ ਚੈੱਕ ਵੀ ਬੰਦ ਕਰਤੇ। ਜਿੰਨੇ ਪਏ ਸ਼ਗਨ ਵਰਗੇ ਚੈੱਕ ਵੀ ਨਹੀਂ ਆਂਦੇ, ਨਾ ਕੋਈ ਗੈਸ ਸਿਲੰਡਰ, ਨਾ ਹੀ ਕੋਈ ਚੂਲ੍ਹਾ, ਨਾ ਕੋਈ ਦਵਾਈਆਂ ਵਾਸਤੇ ਮਦਦ, ਨਾ ਹੀ ਕੋਈ ਮੋਟਰਾਂ ਦੇ ਕਨੈਕਸ਼ਨ, ਸਾਫ਼ ਸੁਥਰੇ ਪਾਣੀ ਵਾਸਤੇ ਆਰਓ ਵੀ ਬੰਦ ਕਰ ਛੱਡਿਆ। ਅੱਜ ਤਾਂ ਇਹਨਾਂ ਨੇ ਆਪਣਾ ਨਰੇਗਾ ਦਾ ਕੰਮ ਵੀ ਬੰਦ ਕਰ ਛੱਡਿਆ। ਨਰੇਗਾ ਦੇ ਪੈਸੇ ਹੋਣ, ਨਰੇਗਾ ਦਾ ਕੰਮ ਹੋਏ, ਜਿਹੜਾ ਗਰੀਬ ਦਾ ਇੰਨਾ ਕੁਝ ਮਾਰ ਸਕਦਾ ਹੈ ਤਾਂ ਆਪਾਂ ਇਹਨਾਂ ਤੋਂ ਕੀ ਆਸ ਕਰੀਏ? ਕਿ 2500 ਇਹਨਾਂ ਨੇ ਪੈਨਸ਼ਨ ਤਾਂ ਕੀ ਦੇ ਦੇਣੀ ਹੈ, ਜਿਹੜੇ ਮਾਪਿਆਂ ਨੂੰ ਝੂਠ ਬੋਲ ਸਕਦੇ, ਫਿਰ ਇਹਨਾਂ ਦੀ ਤਾਂ ਜ਼ਮੀਰ ਮਰੀ ਹੋਈ ਹੈ। ਤੇ ਇਹ ਬਿਲਕੁਲ ਸਹੀ ਹੈ, ਜਿਹੜੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਹਿ ਸਕਦੇ ਨੇ ਕਿ ਨਸ਼ੇ ਖਤਮ ਕਰ ਦੇਣਗੇ 4 ਹਫ਼ਤੇ 'ਚ, ਗਾਰੰਟੀ ਦਿੰਦੇ ਨੇ ਕਿ 10 ਦਿਨਾਂ 'ਚ, ਝਾੜੂ ਕਹਿੰਦਾ ਸੀ ਖਤਮ ਕਰ ਦਾਂਗੇ, ਤੇ 7 ਸਾਲਾਂ 'ਚ ਕਿੰਨਾ ਨਸ਼ਾ ਖਤਮ ਹੋਇਆ ਕਿ 7 ਗੁਣਾ ਵੱਧ ਗਿਆ, ਮੇਰੇ ਤੋਂ ਵੱਧ ਤੁਸੀਂ ਜਾਣਦੇ ਹੋ। ਜਿਹੜੇ ਘਰ ਘਰ ਨੌਕਰੀ ਕੀ, ਘਰ ਘਰ ਬੇਰੋਜ਼ਗਾਰੀ ਜ਼ਰੂਰ ਦਿੱਤੀ ਹੈ, ਨਸ਼ੇ ਦਿੱਤੇ ਨੇ, ਤੇ ਜਿਹਦੇ ਕਰਕੇ ਪੜ੍ਹੇ ਲਿਖੇ ਬੱਚੇ ਸਾਰੇ ਬਾਹਰ ਜਾ ਰਹੇ ਨੇ। ਲੇਕਿਨ ਵੱਡੇ ਵੱਡੇ ਇਸ਼ਤਿਹਾਰ, ਅੱਜ ਪੰਜਾਬ ਦਾ ਸਾਰਾ ਖਜ਼ਾਨਾ ਪਹਿਲੇ ਕੇਜਰੀਵਾਲ ਨੂੰ ਚਮਕਾਉਣ ਵਾਸਤੇ ਉਡਾਤਾ ਤੇ ਹੁਣ ਵੱਡੇ ਇਸ਼ਤਿਹਾਰਾਂ ਦੇ ਨਾਲ ਪੰਜਾਬ 'ਚ ਬੇਰੋਜ਼ਗਾਰੀ ਖਤਮ, 44,000 ਨੌਕਰੀਆਂ। ਮੈਂ ਪੁੱਛਦੀ ਹਾਂ, ਜੋਗਾਨੰਦ ਪਿੰਡ 'ਚ ਕਿੰਨੀ ਆਈਆਂ ਨੇ 44,000 ਵਿੱਚੋਂ? ਇੱਕ ਵੀ ਆਈ? 600 ਪਿੰਡ ਕੱਢ ਕੇ ਆਈ ਆਂ, ਇੱਕ ਪਿੰਡ 'ਚ ਇੱਕ ਬੰਦੇ ਨੇ ਨਹੀਂ ਹੱਥ ਖੜਾ ਕੀਤਾ ਕਿ ਵੀ ਸਾਡੇ 'ਚ ਪੂਰੇ ਮੇਰੇ ਹਲਕੇ 'ਚ, ਨੌ ਹਲਕੇ 'ਚ ਇੱਕ ਨੌਕਰੀ ਨਹੀਂ ਆਈ ਤਾਂ ਬਾਕੀ ਪੰਜਾਬ 'ਚ ਕਿੱਥੇ ਆਈ ਹੋਗੀ? ਇਹ ਉਹੀ ਝੂਠ, ਜਿਵੇਂ 1000 ਰੁਪਏ ਦਾ ਝੂਠ ਸੀ, ਸਾਰਾ ਹੀ ਝੂਠ ਦੇ ਉੱਤੇ ਬਣਿਆ ਹੋਇਆ ਹੈਗਾ। ਨਾ ਕੋਈ ਸਹੂਲਤ, ਨਾ ਕੋਈ ਨੌਕਰੀ। ਪੰਜਾਬ 'ਚ ਬੇਰੋਜ਼ਗਾਰੀ ਖਤਮ, ਪੰਜਾਬ 'ਚ ਨਸ਼ੇ ਖਤਮ, ਪੰਜਾਬ 'ਚ ਭ੍ਰਿਸ਼ਟਾਚਾਰ ਖਤਮ, ਥਾਣਿਆਂ 'ਚ ਤੇ ਤਹਿਸੀਲਾਂ 'ਚ ਭ੍ਰਿਸ਼ਟਾਚਾਰ ਖਤਮ ਹੋ ਗਿਆ। ਪੰਜਾਬ 'ਚ ਬਿਜਲੀ ਦਾ ਬਿੱਲ ਨਹੀਂ ਆਂਦਾ। ਸਭ ਸਿਰੇ ਦਾ ਝੂਠ, ਸਿਰਫ ਝੂਠ ਦਾ ਵਪਾਰ ਕਰਦੇ ਨੇ ਆ ਦੋਵਾਂ ਪਾਰਟੀਆਂ। ਝੂਠ ਮਾਰ ਕੇ ਸਰਕਾਰਾਂ ਬਣਾਉਂਦੇ ਨੇ, ਝੂਠਾ ਭੰਡੀ ਪ੍ਰਚਾਰ, ਬੇਅਦਬੀ ਕਰਦੇ ਨੇ, ਫਿਰ ਬੇਅਦਬੀ ਦੇ ਦੋਸ਼ੀ ਫੜਾਂਗੇ, ਜੇਲ੍ਹ ਤੇ ਸਜ਼ਾ ਦੇਵਾਂਗੇ। 7 ਸਾਲ ਕਿਹਨੂੰ ਫੜਿਆ ਤੇ ਕਿਹਨੂੰ ਸਜ਼ਾ ਦਿੱਤੀ ਤੇ ਕਿਉਂ ਨਹੀਂ ਫੜਿਆ, ਦੱਸਣ। ਨਸ਼ੇ ਵੇਚਦੇ ਨੇ। ਅੱਜ ਮੈਂ ਪੁੱਛਦੀ ਹਾਂ, ਨਸ਼ੇ ਸਾਡੇ ਟਾਈਮ 'ਚ 10 ਸਾਲ ਪਹਿਲੇ ਕਿਸੇ ਨੇ ਚਿੱਟੇ ਦਾ ਨਾਂ ਸੁਣਿਆ ਸੀ ਜੋਗਾਨੰਦ ਪਿੰਡ 'ਚ? ਹੁੰਦਾ ਸੀ ਕੋਈ ਚਿੱਟਾ 10 ਸਾਲ ਪਹਿਲੇ? ਦੱਸੋ।
ਕਿਉਂਕਿ ਤੁਹਾਡੀ ਤਕੜੀ ਦੀ ਸਰਕਾਰ ਚਿੱਟੇ ਵੇਚਣ ਵਾਲਿਆਂ ਨੂੰ ਫੜ ਕੇ ਜੇਲ੍ਹਾਂ 'ਚ ਸਿੱਟਦੀ ਸੀ, ਨਸ਼ੇ ਫੜਦੀ ਸੀ ਤਾਂ ਕਿ ਤੁਹਾਡੀ ਗਲੀਆਂ ਤਾਈਂ ਨਾ ਪਹੁੰਚੇ, ਤੁਹਾਡੇ ਜਵਾਕਾਂ ਤਾਈਂ। ਅੱਜ ਉਹ ਗਲੀ ਮੈਨੂੰ ਦਿਖਾਓ ਪੰਜਾਬ ਦੀ, ਉਹ ਨੁੱਕੜ ਦਿਖਾਓ ਜਿੱਥੇ ਸ਼ਰੇਆਮ ਨਸ਼ੇ ਨਹੀਂ ਵਿਕ ਰਹੇ ਨੇ। ਅੱਜ ਨਸ਼ੇ ਤਾਂ ਕੀ ਬੰਦ ਕਰਨੇ ਨੇ, ਅੱਜ ਨਸ਼ੇ ਵਾਲਿਆਂ ਦੇ ਨਾਲ ਹਿੱਸਾ ਪਾਈ ਬੈਠੇ ਨੇ, ਮਹੀਨੇ ਬੰਨੀ ਬੈਠੇ ਨੇ। ਪੈਸੇ ਦਿਓ, ਜਾਓ ਨਸ਼ੇ ਵੇਚੋ, ਤੁਹਾਨੂੰ ਕੋਈ ਹੱਥ ਨਹੀਂ ਲਾਊਗਾ। ਅੱਜ ਮਾਵਾਂ ਦੇ ਪੁੱਤਾਂ ਨੂੰ ਮਾਰ ਕੇ ਕਮਾਈਆਂ ਹੋ ਰਹੀਆਂ ਨੇ। ਇਹ ਇਕੱਲੇ ਮੈਂ ਨਹੀਂ ਕਰ ਰਹੀ, ਇਹ ਝਾੜੂ ਪਾਰਟੀ ਦੇ ਖੁਦ ਦੇ ਐਮਐਲਏ ਬੋਲ ਰਹੇ ਨੇ। ਤੇ ਬਿਲਕੁਲ ਸਹੀ ਗੱਲ ਹੈ, ਤੁਹਾਨੂੰ ਵੀ ਪਤਾ ਹੈ ਸਰਕਾਰੀ ਸ਼ੈ ਤੋਂ ਬਿਨਾਂ ਇਸ ਤਰ੍ਹਾਂ ਨਸ਼ੇ ਵਿਕ ਨਹੀਂ ਸਕਦੇ। ਲੇਕਿਨ ਇੱਕ ਪਾਸੇ ਨਸ਼ੇ, ਲੇਕਿਨ ਇਸ ਤੋਂ ਵੀ ਵੱਡੀ ਚੁਣੌਤੀਆਂ ਜਿਹੜੇ ਸਾਡੇ ਸਾਹਮਣੇ ਹੈਗੀਆਂ, ਤਿੰਨੋਂ ਦਿੱਲੀ ਦੀ ਪਾਰਟੀਆਂ ਇਕੱਠੇ ਹੋ ਕੇ ਪੰਜਾਬ ਦਾ ਪਾਣੀ ਖੋਹਣ ਦੀ ਪੂਰੀ ਤਿਆਰੀ ਹੈ। ਬਹੁਤ ਧਿਆਨ ਨਾਲ ਸੁਣਨ ਵਾਲੀ ਗੱਲ ਹੈ, ਤੁਸੀਂ ਸਾਰੇ ਜਾਣਦੇ ਹੋ ਨਹਿਰੀ ਪਟਵਾਰੀ ਅੱਜ ਹੜਤਾਲ 'ਚ ਕਿਉਂ ਬੈਠੇ ਨੇ? ਕਿਉਂਕਿ ਉਹਨਾਂ ਦੇ ਗਲਾਂ 'ਚ ਅੰਗੂਠਾ ਪਾ ਕੇ ਸਰਕਾਰ ਕਹਿ ਰਹੀ ਹੈ ਕਾਗਜ਼ ਭਰ ਕੇ ਦਿਓ, ਤੁਹਾਡੇ ਰਕਬੇ 'ਚ ਜਿੰਨੀ ਨਹਿਰਾਂ ਨੇ ਉਹਨਾਂ ਦੇ ਵਿੱਚ 100% ਪਾਣੀ ਹੈ। ਆਪਾਂ ਸਾਰੇ ਜਾਣਦੇ ਪੰਜਾਬ ਦੇ ਕਿਸੇ ਨਹਿਰ 'ਚ 20-22% ਤੋਂ ਵੱਧ ਪਾਣੀ ਹੈ ਹੀ ਨਹੀਂ। ਪਾਣੀ ਤਾਂ ਸਾਰਾ ਅੱਧਾ ਸਾਡਾ ਪਹਿਲੇ ਲੈ ਗਏ ਸੀਗੇ, ਹੁਣ ਉਹੀ ਪਾਣੀ ਘਟ ਗਿਆ ਹੈਗਾ। 100% ਉਹਨਾਂ ਤੋਂ ਭਰਵਾਇਆ ਜਾ ਰਿਹਾ ਹੈ। ਜਿਹੜਾ ਪਟਵਾਰੀ ਕਹਿੰਦਾ ਮੈਂ ਧੋਖਾ ਨਹੀਂ ਕਰਾਂਗਾ ਆਪਣੇ ਸੂਬੇ ਦੇ ਨਾਲ, 400 ਇਹੋ ਜਿਹੇ ਪਟਵਾਰੀਆਂ ਨੂੰ ਸਸਪੈਂਡ ਕਰਤਾ। ਤੇ ਕਿਉਂ ਕਾਗਜ਼ ਭਰਾਏ ਜਾ ਰਹੇ ਨੇ? ਕਿਉਂਕਿ ਬੇਈਮਾਨ ਮੁੱਖ ਮੰਤਰੀ ਨੇ ਸੁਪਰੀਮ ਕੋਰਟ 'ਚ, ਵੱਡੀ ਅਦਾਲਤ 'ਚ ਕਹਿਤਾ ਕਿ ਮੈਂ ਤਾਂ ਐਸਵਾਈਐਲ ਨਹਿਰ ਬਣਾਉਣ ਨੂੰ ਤਿਆਰ ਹਾਂ, ਮੇਰੇ ਵਿਰੋਧੀ ਨਹੀਂ ਬਣਾਉਣ ਦਿੰਦੇ। ਸਾਡਾ ਪਾਣੀ ਚੈੱਕ ਕਰ ਲਓ, ਜੇ ਪਾਣੀ ਵਾਧੂ ਹੈ ਤਾਂ ਤੁਸੀਂ ਨਹਿਰ ਬਣਾ ਲੈਣਾ।